ਨਾਮ ਤੁਹਾਡਾ ਮੇਰਾ ਨਾਮ ਪੂਜਾ ਵਜੀ ਪੂਜਾ ਜੀ ਤੁਹਾਡੇ ਨਾਲ ਜਿਹੜੀ ਕੱਲ ਲੁੱਟਖੋ ਹੋਈ ਹੈ ਕੀ ਹੋਇਆ ਸੀ ਕਿਸ ਤਰ੍ਹਾਂ ਪੂਰਾ ਮਾਮਲਾ ਦੱਸੋ ਭਾਜੀ ਅਸੀਂ ਨਾ ਸਿਪਰੀਆਂ ਗਏ ਤੇ ਨਾ ਮੈਡੀਕਲ ਸਟੋਰ ਤੋਂ ਦਵਾਈ ਲਈ ਜੀ ਅੱਡੇ ਤੋਂ ਤੇ ਵਾਪਸ ਆਂਦੇ ਟਾਈਮ ਨਾ ਮੇਰੇ ਨਾਲ ਮੇਰੀ ਦਰਾਣੀ ਹੀ ਗਈ ਨਾਲ ਕਾਕਾ ਵੀ ਆਇਗਾ ਤੇ ਆਂਦਿਆਂ ਦੇ ਪੋਰਟਫੋਲਡ ਦੇ ਲਾਗੇ ਨਾ ਇਸ ਸਾਈਡ ਤੋਂ ਜਾਂਦੇ ਵੇ ਇਹ ਤਿੰਨ ਜਣੇ ਤੇ ਮੋਟਰਸਾਈਕਲ ਤੇ ਨਾ ਕਿਹੜਾ ਕੌਣ ਕੌਣ ਸੀ ਮੋਟਰਸਾਈਕਲ ਤੇ ਇੱਕ ਸਰਦਾਰ ਮੁੰਡਾ ਹੈਗਾ ਇੱਕ ਲੇਡੀ ਸੀਗੇ ਇੱਕ ਮੁੰਨਾ ਹੈਗਾ ਕਾਫੀ ਲੰਬੇਚੰਬੇ ਮਤਲਬ 6.5 ਫੁੱਟ ਦੇ ਕਰੀਬ ਹੋਣਾ ਬੰਦਾ ਠੀਕ ਤੇ ਉਹਨਾਂ ਨੇ ਲਿਆ ਕੇ ਨਾ ਮੋਟਰਸਾਈਕਲ ਸਕੂਟੀ 'ਚ ਮਾਰਤਾ ਤੇ ਮੈਂ ਸਕੂਟ ਨੇ ਇੱਕ ਸਾਈਡ ਤੋਂ ਕੱਢਣ ਲੱਗੀ ਨਾ ਉਹਨੇ ਜਿੱਦਾਂ ਹੀ ਡਾਟ ਕੱਢ ਗਿਆ ਨਾ ਮੇਰੀ ਇੱਥੇ ਧੋਣ ਤੇ ਮਾਰਿਆ ਪੂਠਾ ਕਰਕੇ ਫਿਰ ਮੇਰੀ ਬਾਹ ਤੇ ਮਾਰਿਆ ਫਿਰ ਮੈਂ ਉਹਦਾ ਡਾਟ ਫੜ ਲਿਆ ਅੱਗੋ ਤੇ ਉਹ ਕਹਿੰਦਾ ਲਾ ਦੇ ਜਿਹੜਾ ਵੀ ਕੁਛ ਹੋਇਆ ਤੇਰੇ ਕੋ ਮੈਂ ਇਹਨਾਂ ਦੋਨਾਂ ਨੂੰ ਕਾਕੇ ਨੂੰ ਤੇ ਇਹਨੂੰ ਪਿੱਛੇ ਕੀਤਾ ਮੈਂ ਕਿਹਾ ਇਹਨਾਂ ਨੂੰ ਹੱਥ ਨਾ ਲਾਈ ਤੂੰ ਤੇ ਉਹ ਕਹਿੰਦਾ ਖੋਲਦੇ ਹੋ ਨੇ ਨਾ ਇੱਥੇ ਮਾਰਦੇ ਮਾਰਦੇ ਮੇਰੇ ਹੱਥ 'ਚ ਡਾਟ ਮਾਰ ਕੇ ਬੂਠੀਆਂ ਲੈ ਗਿਆ ਖੋਲ ਕੇ ਤੇ ਫਿਰ ਮੇਰੀ ਧੌਣ ਤੇ ਡਾਟ ਰੱਖੇ ਰੱਖੇ ਨਾ ਇਸ ਸਾਈਡ ਨੂੰ ਇਹ ਮੇਰੀ ਦਰਾਨੀ ਖੜੀ ਗਈ ਦੇ ਗਾਲ ਨੂੰ ਹੱਥ ਪਾ ਕੇ ਨਾ ਇਹਦਾ ਮੰਗਲ ਸੂਤਰ ਵੀ ਲੈ ਗਿਆ ਮੈਂ ਕਾਫੀ ਆਵਾਜ਼ਾਂ ਵੀ ਲਗਾਈਆਂ ਲੱਗੇ ਛਕੇ ਕਿੰਨੇ ਚਲੇ ਨਾ ਕਿਸੇ ਨੇ ਮਤਲਬ ਕੋਈ ਹੈਲਪ ਨਹੀਂ ਕੀਤੀ ਮੁੰਡੇ ਵੀ ਸੀਗੇ ਸਾਡੇ ਪਿੰਡ ਦੇ ਵੀ ਕਾਫੀ ਸੀਗੇ ਉਹਨਾਂ ਨੇ ਵਿਚਾਰੇ ਨੇ ਕਾਫੀ ਕੋਸ਼ਿਸ਼ ਕੀਤੀ ਮਗਰ ਵੀ ਗਏ ਪਰ ਹੱਥ ਨਹੀਂ ਆਇਆ ਕੀ ਤੁਹਾਡੇ ਬੱਚੇ ਤੁਹਾਡੇ ਨਾਲ ਬੱਚਾ ਵੀ ਸੀਗਾ ਛੋਟਾ ਹਾਂਜੀ ਮੇਰਾ 22 ਸਾਲ ਦਾ ਬੱਚਾ ਇਹਨੂੰ ਵੀ ਫੋਨ ਦੀ ਕੋਸ਼ਿਸ਼ ਆਜੀ ਹਾਂਜੀ ਉਹ ਲੇਡੀ ਨੇ ਮਤਲਬ ਇਹਨੂੰ ਫੋਨ ਦੀ ਕੋਸ਼ਿਸ਼ ਕੀਤੀ ਪਰ ਇਹ ਮੇਰੀ ਦਰਾਲੀ ਨੇ ਉਹਨੂੰ ਛੱਡਿਆ ਉਹਨੂੰ ਲੁਕਾ ਲਿਆ ਚੁੰਨੀ ਵਿੱਚ ਤੇ ਫਿਰ ਇਹਨੂੰ ਹੀ ਤੁਹਾਡੇ ਨੋ ਨਾਂ ਲਾਤੇ ਉਹਨਾਂ ਨੇ ਇਹਦਾ ਮੰਗਲ ਸੂਤਰ ਲੈ ਕੇ ਗਏ ਇਹ ਲੱਗਦਾ ਤੁਹਾਡਾ ਕਿੰਨਾ ਇਕ ਸਮਾਨ ਸਾਰਾ ਲੈ ਕੇ ਗਿਆ ਕਿੰਨੇ ਕੁ ਤੋਲੇ ਹੋ ਗਏ ਹਾਂਜੀ 1.5 ਕੋ ਤੋਲੇ ਦਾ ਮੰਗਲ ਸੂਤਰ ਹੀਗਾ ਤੇ 4-4 ਗ੍ਰਾਮ ਦੀ ਹਾਂਜੀ ਅੰਗੂਠੀਆਂ ਆਈਆਂ ਮੇਰੀਆਂ ਦੋ ਅੰਟੀ ਬਾਕੀ ਮੇਰੇ ਈਰਿੰਗ ਵਗੈਰਾ ਬਚ ਗਏ ਕਿਉਂਕਿ ਮੈਂ ਚੁੰਨੀ ਲਵੇਟੀ ਹੀਗੀ ਨਾ ਮਤਲਬ ਇਦਾਂ ਮੂੰਹ ਨੂੰ ਇਹ ਉਹਨਾਂ ਦੀ ਨਜ਼ਰ 'ਚ ਨਹੀਂ ਆਏ ਅੱਛਾ ਲੁਟੇਰੀਆਂ ਨਾਲ ਇੱਕ ਲੇਡੀਜ਼ ਵੀ ਸੀ ਹਾਂਜੀ ਇੱਕ ਲੇਡੀ ਵੀ ਹੀਗੇ ਤੁਸੀਂ ਸਮਾਂਹਲੇ ਪੁਲਿਸ ਨੂੰ ਸ਼ਿਕਾਇਤ ਕਰਤੀ ਹਾਂਜੀ ਅਸੀਂ ਰਿਪੋਰਟ ਲਿਖਾਇਆ ਹੈ ਜੀ ਰਸਮ ਦਾ ਹਾਂਜੀ ਬਾਜੀ ਇਹੀ ਆ ਜੋ ਸਾਡੇ ਨਾਲ ਹੋਇਆ ਨਾ ਕਿਸੇ ਨਾਲ ਵੀ ਨਾ ਹੋਵੇ ਤੇ ਦੂਸਰੀ ਗੱਲ ਹੈ ਕਿ ਚਲੋ ਜੇ ਸਾਡਾ ਸਮਾਨ ਮਿਲਦਾ ਤਾਂ ਸਾਨੂੰ ਵਾਪਸ ਦੇ ਦੇਣ ਕਿਉਂਕਿ ਮੇਰਾ ਬੱਚਾ ਵੀ ਨਾਲ ਹੀਗਾ ਜੀ ਉਹਨੂੰ ਕੁਝ ਕਰ ਜਾਂਦੇ ਤਾਂ ਫੇਰ ਕੀ ਕਰਨਾ ਹੀਗਾ ਸੀ ਹਾਂਜੀ ਉਹਨਾਂ ਨੇ ਫੋਨ ਦੀ ਕੋਸ਼ਿਸ਼ ਤਾਂ ਬੜੀ ਕੀਤੀ ਪਰ ਚਲੋ ਜਾਨ ਬਚ ਗਈ ਬੱਚਾ ਬਚ ਗਿਆ ਹੋਰ ਕੀ ਚਾਹੀਦਾ ਸਾਨੂੰ ਚਲੋ ਉਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਪੁਲਿਸ ਦਾ ਰਿਪੋਰਟ ਲਖਾਈ ਐ ਅਸੀਂ ਸੁਣਿਆ ਜੀ ਤੁਸੀਂ ਵੀ ਨਾਲ ਸੀਗੇ ਆਪਣੀ ਵਿਖਾਣੀ ਦੇ ਨਾਲ ਹਾਂਜੀ ਹਾਂਜੀ ਅਸੀਂ ਵੀ ਨਾਲ ਸੀਗੇ ਕੀ ਹੋਇਆ ਸੀਗਾ ਕਿਸ ਤਰ੍ਹਾਂ ਹੋਇਆ ਸੀਗਾ ਅਸੀਂ ਉਧਰ ਆਉਂਦੇ ਪਏ ਸੀਗੇ ਮੈਡੀਸਿਨ ਲੈ ਕੇ ਤੇ ਉੱਥੇ ਨਾ ਅੱਗੇ ਨਾ ਇਹ ਬਾਈਕ ਤੇ ਆਉਂਦੇ ਪਏ ਸੀਗੇ ਤੇ ਇਹਨਾਂ ਨੇ ਨਾ ਬਾਈਕ ਲੈ ਆ ਕੇ ਤਾਂ ਸਾਡੀ ਉੱਤੇ ਮਾਰੀ ਸਕੂਟੀ ਤੇ ਮਾਰੀ ਤਾਂ ਉਹਨਾਂ ਨੇ ਬਾਈਕ ਪਾਤੀ ਥੱਲੇ ਲੰਮੇ ਪਾਤੀ ਤੇ ਉਹਨੇ ਨਾ ਪਿੱਛੋਂ ਆ ਕੇ ਨਾ ਤੇ ਭਾਬੀ ਦੇ ਡਾਟ ਮਾਰਤਾ ਉਹਨਾਂ ਨੇ ਪੋਠਾ ਕਰਕੇ ਤਾਂ ਫਿਰ ਉਹ ਕੀ ਬੋਲਦੇ ਜੋ ਵੀ ਹੈਗਾ ਆ ਖੋਣ ਲੱਗੇ ਸਾਡੇ ਤੋਂ ਜੋ ਵੀ ਹੈਗਾ ਆ ਤਾਂ ਕੱਢ ਦੋ ਭਾਬੀ ਨੇ ਨਾ ਆਪਣੀਆਂ ਗੁੱਠੀਆਂ ਬੋਲਦੇ ਅਸੀਂ ਨਹੀਂ ਦੇਣੀਆਂ ਭੀ ਤਾਂ ਉਹਨਾਂ ਨੇ ਡਾਟ ਮਾਰਤਾ ਉਹਨਾਂ ਦੇ ਹੱਥ 'ਚ ਤੇ ਫਿਰ ਉਹ ਗੁੱਠੀਆਂ ਲੈ ਗਏ ਮੈਂ ਤਾਂ ਪਿੱਛੇ ਹੋ ਗਈ ਭਾਬੀ ਕਹਿੰਦੇ ਇਹਨਾਂ ਨੂੰ ਨਿਆਣਿਆਂ ਨੂੰ ਕੁਛ ਨਹੀਂ ਕਰਨਾ ਮੈਂ ਤਾਂ ਪਿੱਛੇ ਹੋ ਗਈਗੀ ਥੋੜੀ ਤੇ ਤੁਹਾਡਾ ਇਹ ਕਹਿੰਦੇ ਉਹ ਜਿਹੜੀ ਲੇਡੀਜ਼ ਨਾਲ ਸੀ ਉਹ ਜਿਹੜੀ ਲੁਟੇਰੀ ਉਸ ਨੇ ਤੁਹਾਡੇ ਨਾਲ ਬੱਚਾ ਖੋਹਣ ਦੀ ਕੋਸ਼ਿਸ਼ ਕੀਤੀ ਹਾਂਜੀ ਉਹ ਉਹਨੇ ਹਾਂਜੀ ਉਹਨੇ ਨਾ ਬੱਚਾ ਖੋਹਣ ਦੀ ਕੋਸ਼ਿਸ਼ ਕੀਤੀ ਪਰ ਮੈਂ ਨਾ ਬੱਚਾ ਮੈਂ ਨਾ ਦੁਪੱਟੇ 'ਚ ਲੁਕਾ ਲਿਆ ਤੇ ਜਦੋਂ ਮੈਂ ਲੁਕਾਉਣ ਲੱਗੀ ਉਹਨੇ ਮੰਗਲ ਸੂਤਰ ਦੇਖ ਲਿਆ ਮੇਰੇ ਗਾਲ 'ਚ ਨਾ ਉਹਨੇ ਨਾ ਗਾਲ 'ਚ ਮੇਰੇ ਇੱਥੇ ਮੰਗਲ ਸੂਤਰ ਖੋ ਲਿਆ ਫਿਰ ਉਹਨੇ ਜਾਂਦੀ ਵਰਨਾ ਗਾਲ ਤੋਂ ਕੀ ਤੁਸੀਂ ਹੁਣ ਪੁਲਿਸ ਤੋਂ ਕੀ ਮੰਗ ਕਰਦੇ? ਇਹੀ ਮੰਗ ਕਰਨੇ ਆ ਕਿ ਉਹਨਾਂ ਨੂੰ ਚੋਰਾ ਨੂੰ ਫੜੋ ਜਲਦ ਤੋਂ ਜਲਦ